Janmashtami ਦਾ ਤਿਉਹਾਰ 16 ਤਰੀਕ ਨੂੰ ਮਨਾਇਆ ਜਾ ਰਿਹਾ ਔਰ ਮਾਰਕੀਟ ਦੇ ਵਿੱਚ ਕਿੱਦਾਂ ਦੀਆਂ ਰੌਣਕਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਇੱਥੇ ਲੋਕ ਆਏ ਹੋਏ ਨੇ, ਖਰੀਦਦਾਰੀ ਕਰ ਰਹੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਦੇ ਇੱਥੇ ਝੂਲੇ ਪਏ ਹੋਏ ਨੇ ਔਰ ਬੈੱਡ ਲੱਗਿਆ ਹੋਇਆ ਤੇ ਮੋਰ ਪੰਖ ਪਏ ਨੇ, ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਸਮਾਨ ਪਿਆ ਹੋਇਆ। ਇੱਥੇ ਲੋਕ ਇੱਥੇ ਆ ਰਹੇ ਨੇ ਔਰ 16 ਤਰੀਕ ਇਹ ਤਿਉਹਾਰ ਮਨਾਇਆ ਜਾਵੇਗਾ ਤੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਝ ਨਵਾਂ ਆਇਆ। ਸੋ ਦੁਕਾਨ ਦੇ ਅੰਦਰ ਅਸੀਂ ਮੌਜੂਦ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਜਾਵਟ ਲਈ ਸਮਾਨ ਪਏ ਹੋਏ ਨੇ। ਇੱਥੇ ਜੇਕਰ ਗੱਲ ਕਰੀਏ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸ਼ਿੰਗਾਰ ਦਾ ਸਮਾਨ ਪਿਆ ਹੋਇਆ, ਵਸਤਰ ਪਏ ਹੋਏ ਨੇ, ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ ਕਈ ਜਿਹੜਾ ਸਮਾਨ ਇੱਥੇ ਪਿਆ ਹੋਇਆ, ਲੋਕ ਉੱਥੇ ਖਰੀਦਦਾਰੀ ਕਰਦੇ ਨੇ। ਪਹਿਲਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਤੁਸੀਂ ਇੱਥੇ ਆਏ ਹੋ, ਤੁਸੀਂ ਕੀ ਕੀ ਕੁਝ ਖਰੀਦ ਰਹੇ ਹੋ? ਭਗਵਾਨ ਸ਼੍ਰੀ ਕ੍ਰਿਸ਼ਨ ਦਾ ਹੈਗਾ 16 ਅਗਸਤ ਨੂੰ janmashtami, ਕੀ ਕੁਝ ਖਰੀਦਦੇ?
अभी ड्रेसेस देख रही हूँ।
ਡਰੈਸਿਸ ਦੇਖ ਰਹੇ ਹੋ?
हाँ जी।
ਜੀ ਬਿਲਕੁਲ, ਇੱਥੇ ਲੋਕ ਆਏ ਹੋਏ ਨੇ, ਡਰੈਸਿਸ ਦੇਖ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਸਮਾਨ ਪਿਆ ਹੋਇਆ, ਉਹ ਖਰੀਦਦੇ ਨੇ। ਤੇ ਇੱਥੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਛ ਇਸ ਵਾਰ ਨਵਾਂ ਆਇਆ, ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ, ਲੋਕ ਲਗਾਤਾਰ ਇੱਥੇ ਸਮਾਨ ਖਰੀਦ ਰਹੇ ਨੇ ਔਰ 16 ਤਰੀਕ ਨੂੰ janmashtami ਮਨਾਈ ਜਾਵੇਗੀ। ਮੈਮ, ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਛ ਨਵਾਂ ਆਇਆ ਜੀ?
मार्केट में बहुत कुछ नया आया है सर। सबसे अच्छी चीज़ सिलिकॉन के ठाकुर जी इस बार जो बहुत वायरल हुए हैं, सिलिकॉन के ठाकुर जी नए आए हैं। बाकी ठाकुर जी के टॉयज़ बहुत नए चीज़ आई है, ठाकुर जी के मोर, घोड़े, शीशा, फ़ोन, लैपटॉप, सब कुछ नया ही आया है। अपनी तरफ से खूब कोशिश करते हैं कि कस्टमर किसी चीज़ को ऐसे ना बोले कि नहीं है, जो अच्छी से अच्छी चीज़ लेटेस्ट आती है वो सब कस्टमर के लिए लेके आते हैं सर।
ਮੈਮ, ਬੇਸ਼ੱਕ ਮੀਂਹ ਵੀ ਪੈ ਰਿਹਾ ਤੇ ਉਸ ਚੀਜ਼ ਨੂੰ ਲੈ ਕੇ ਵੀ ਲੋਕਾਂ ਦਾ ਆਉਣਾ ਜਾਣਾ ਕਿੱਦਾਂ?
बहुत अच्छा लगता है लोगों की इतनी एक्साइटमेंट ठाकुर जी के बर्थडे के लिए देख के कि लोग इतने मतलब इतनी बारिश की परवाह ना करते हुए आ रहे हैं और ठाकुर जी के बर्थडे की शॉपिंग कर रहे हैं।
ਮੈਮ, ਜੇਕਰ ਗੱਲ ਕਰੀਏ ਆਨਲਾਈਨ ਦਾ, ਆਨਲਾਈਨ ਵੀ ਤੁਹਾਨੂੰ ਕੋਈ ਆਰਡਰ ਆਉਂਦੇ ਨੇ ਜਾਂ
हाँ जी, हाँ जी, वो टीम हमारी अलग से वर्क करती है सर। ऑनलाइन हमारा इंटरनेशनल शिपिंग भी है और वर्ल्ड वाइड शिपिंग चलती है हमारी।
ਕੌਣ ਕੌਣ ਸੇ ਦੇਸ਼ ਕੇ ਆਰਡਰ ਆਉਂਦੇ?
हमारी यूके जाता है, कनाडा जाता है, न्यूजीलैंड जाता है, सब जगह।
ਮੈਮ, ਇਸ ਵਾਰ ਕੁਝ ਖਾਸ ਕੀ ਨਵਾਂ ਨਵਾਂ ਕੀ ਕੁਝ ਹੈ ਇਸ ਵਾਰ ਕੋਈ ਜਿਹੜਾ ਲੋਕਾਂ ਨੂੰ ਖਿੱਚ?
नया हमारे पास मेटल के मुकुट हैं, मल्टी कलर्ड मेटल के मुकुट है जो बिल्कुल मतलब रियल लुक देते हैं। जैसे हम लोग अपने आप एसेसरी गोल्ड डायमंड की लेडीज़ जेंट्स अपने आप वेयर करते हैं, वो हमारे पास ये देखिए डिस्प्ले पे लगा हुआ है हमारे।
सारा। और एक हमारे पास एडी की ज्वेलरी आई है जो बिल्कुल मतलब जस्ट एज डायमंड ही।
ਮੈਂ ਪਿਛਲੇ ਸਾਲ ਨਾਲੋਂ ਤੇ ਇਸ ਸਾਲ 'ਚ ਕਿੰਨਾ ਕੁ ਕੰਮ ਹੈ, ਕਿੰਨੇ ਕੁ ਲੋਕ ਆ ਰਹੇ ਨੇ, ਬੇਸ਼ੱਕ ਮੀਂਹ ਵੀ ਪੈ ਰਿਹਾ?
सर, ठाकुर जी का बर्थडे एक ऐसा ओकेजन होता है कि उसमें ऐसा नहीं होता कि कंपैरिजन कोई नहीं है कि पिछले साल कैसा था और इस साल कैसा है। ठाकुर जी का बर्थडे हर साल बहुत धूमधाम से लोग मनाते हैं और लोगों में एक्साइटमेंट देख के हमें बहुत अच्छा लगता है।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਇੱਥੇ ਪਹੁੰਚੇ ਹੋ, ਕੀ ਕੀ ਸਮਾਨ ਖਰੀਦਿਆ ਜਾ ਰਿਹਾ? 16 ਤਰੀਕ ਨੂੰ ਕਹਿੰਦੇ Janmashtami ਮਨਾਈ ਜਾਵੇਗੀ।
ਹਾਂਜੀ, ਆਹ ਦੇਖੋ ਜੀ, ਸਿਲੀਕੋਨ ਦੇ ਠਾਕੁਰ ਜੀ ਖਰੀਦੇ ਆਪਾਂ ਤੇ ਆਪਣੇ ਘਰ 4 ਨੰਬਰ ਦੇ ਚਾਰ ਠਾਕੁਰ ਜੀ ਹੈਗੇ ਆ, ਉਹ ਪਿੱਤਲ ਵਾਲੇ ਆ। ਅੱਜ ਕੱਲ੍ਹ ਇਹਨਾਂ ਦਾ ਟ੍ਰੈਂਡ ਆ, ਬੱਚੇ ਜਿਹਦਾ ਅੱਜ ਕੱਲ੍ਹ ਦੀ ਜਨਰੇਸ਼ਨ ਮੰਗਦੀ ਆ। ਆਹ ਉਹ ਮੇਰੀ ਭੈਣ ਦਾ ਬੇਟਾ ਆਇਆ ਜਲੰਧਰੋਂ, ਉਹ ਉਹਨਾਂ ਨੇ ਸਪੈਸ਼ਲ ਕਿਹਾ ਕਿ ਮੈਨੂੰ ਦੱਸੋ ਕਿ ਸਿਲੀਕੋਨ ਦੇ ਕਿੱਥੋਂ, ਸਾਨੂੰ ਤਾਂ ਇੱਥੋਂ ਹੀ ਮਿਲਦੇ ਆ, ਹਰ ਚੀਜ਼ ਇੱਥੋਂ ਅਵੇਲੇਬਲ ਮਿਲ ਜਾਂਦੀ ਜਦੋਂ ਵੀ ਚਾਹੀਦੀ ਹੋਵੇ।
ਅੱਛਾ, ਹਰ ਵਾਰ ਇੱਥੇ ਖਰੀਦ?
ਹਾਂਜੀ।
ਅੱਛਾ, ਇਹ ਹੁਣ ਮਾਰਕੀਟ 'ਚ ਕੀ ਕੁਛ ਨਵਾਂ ਕੀ ਖਰੀਦ ਕੇ ਲੈ ਕੇ
ਆਹ ਦੇਖੋ, ਆਹ ਸਿਲੀਕੋਨ ਦੇ ਅੱਜ ਕੱਲ੍ਹ ਚੱਲਦੇ ਆ, ਜਿੱਦਾਂ ਪਹਿਲਾਂ ਪਿੱਤਲ ਦੇ ਚੱਲਦੇ ਹੁੰਦੇ ਸੀਗੇ, ਆਹ ਸੰਗਮਰਮਰ ਉਹਦੇ ਆਉਂਦੇ ਆ ਮਾਰਬਲ ਵਗੈਰਾ ਦੇ, ਅੱਜ ਕੱਲ੍ਹ ਆਹ ਸਿਲੀਕੋਨ ਹੈ, ਜਿੱਦਾਂ ਠਾਕੁਰ ਜੀ ਜਿੱਦਾਂ ਬੱਚਿਆਂ ਦੇ ਹੱਥ ਹੁੰਦੇ ਸੌਫਟ, ਇਹ ਚੀਜ਼ ਹੈ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਖਰੀਦਿਆ ਜੀ?
ਅਸੀਂ ਤਾਂ ਹਲੇ ਤਾਂ ਮੇਰੇ ਆਪਣੀ ਸ਼ਾਪਿੰਗ ਤਾਂ ਹਲੇ ਪਈ ਹੋਈ ਹੈ, ਇੰਨਾ ਹੀ ਬਾਰਿਸ਼ ਹੋ ਰਹੀ ਹੈ ਪਰ ਆਪਾਂ ਫਿਰ ਵੀ ਪਰਵਾਹ ਨਹੀਂ ਕੀਤੀ, ਜਿੱਥੇ ਜੇ ਠਾਕੁਰ ਜੀ ਦਾ ਕੰਮ ਆ ਜਾਵੇ। ਇਹ ਸੇਵਾ ਲਾਤੀ ਹੈ ਠਾਕੁਰ ਜੀ ਨੇ, ਇਸ ਲਈ ਦੇਖੋ ਜਲੰਧਰ ਜਾਣੇ ਆ।
ਅੱਛਾ, ਜਲੰਧਰ ਜਾਣਾ?
ਹਾਂਜੀ।
ਅੱਛਾ, ਘਰ ਦੇ ਨਾਲ ਆਏ ਹੋਏ ਨੇ ਤੁਹਾਡੇ, ਹੋਰ ਵੀ ਆਏ ਹੋਏ?
ਮੇਰੇ ਬੇਟੀ ਆਈ ਹੋਈ ਨਾਲ ਤੇ ਮੇਰੀ ਭੈਣ ਦਾ ਬੇਟਾ ਆਇਆ, ਉਹਨਾਂ ਦੇ ਨਾਲ ਉਹਨਾਂ ਫਰੈਂਡ ਆਏ ਹੋਏ ਆ। ਉਹ ਕਹਿੰਦੇ ਪਹਿਲਾਂ ਸਾਡਾ ਕੰਮ ਕਰਾਓ, ਤੁਸੀਂ ਤਾਂ ਆਪਣੇ ਜਲੰਧਰ ਲੁਧਿਆਣੇ ਹੀ ਰਹਿੰਦੇ ਸੀ, ਬਾਅਦ ਚੋਂ ਕਰ ਲਈਓ।
ਅੱਛਾ, ਹਰ ਸਾਲ ਆਉਂਦੇ ਨੇ ਜਾਂ ਇਸ ਵਾਰੀ ਆਏ ਆ?
ਨਹੀਂ, ਉਹਨਾਂ ਨੇ ਪਹਿਲੀ ਵਾਰੀ ਲੈ ਕੇ ਜਾਣੇ ਆ ਸਿਲੀਕੋਨ ਵਾਲੇ। ਹਾਂਜੀ, ਅਸੀਂ ਤਾਂ 17 18 ਸਾਲ ਤੋਂ ਲਗਾਤਾਰ ਚਾਰ ਠਾਕੁਰ ਜੀ ਰੱਖੇ ਆ ਪਿੱਤਲ ਦੇ, ਤਾਂ ਹਰ ਮਹੀਨੇ ਵਰਿੰਦਾਵਨ ਜਾਂਦੇ ਆ, ਤਾਂ ਠਾਕੁਰ ਜੀ ਬਹੁਤ ਸੇਵਾ ਕਰਦੇ।
ਜੀ ਬਿਲਕੁਲ, ਤਸਵੀਰਾਂ ਤੁਸੀਂ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਵਸਤਰ ਆ ਜਾਂ ਅਸੀਂ ਬਾਂਸੁਰੀ ਕਹਿ ਸਕਦੇ ਹਾਂ, ਵਸਤਰ ਆ, ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਜਿਹੜਾ ਪਿਆ ਹੋਇਆ ਤੇ ਲੋਕ ਆ ਕੇ ਇੱਥੇ ਖਰੀਦਦਾਰੀ ਕਰ ਰਹੇ ਨੇ। ਬੇਸ਼ੱਕ ਮੌਸਮ ਬਰਸਾਤ ਵਾਲਾ ਮੌਸਮ ਹੈ ਤੇ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਖਰੀਦਦਾਰੀ ਵੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਇੱਥੇ ਐਸੈਸਰੀ ਪਈ ਹੋਈ ਆ। ਜੇਕਰ ਝੂਲਿਆਂ ਦੀ ਗੱਲ ਕਰੀਏ, ਬੈੱਡ ਦੀ ਗੱਲ ਕਰੀਏ, ਸ਼ਿੰਗਾਰ ਦੀ ਗੱਲ ਕਰੀਏ, ਹੋਰ ਕਈ ਤਰ੍ਹਾਂ ਦਾ ਸਮਾਨ ਇੱਥੇ ਦੁਕਾਨ ਤੇ ਮੌਜੂਦ ਆ ਤੇ ਲੋਕ ਖਰੀਦ ਰਹੇ ਨੇ। ਔਰ 16 ਅਗਸਤ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਦਾ Janmashtami ਮਨਾਈ ਜਾਵੇਗੀ। Ludhiana ਤੋਂ ਲਖਵਿੰਦਰ ਸਿੰਘ, DainikSavera ਟੀਵੀ। Janmashtami ਦਾ ਤਿਉਹਾਰ 16 ਤਰੀਕ ਨੂੰ ਮਨਾਇਆ ਜਾ ਰਿਹਾ ਔਰ ਮਾਰਕੀਟ ਦੇ ਵਿੱਚ ਕਿੱਦਾਂ ਦੀਆਂ ਰੌਣਕਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਇੱਥੇ ਲੋਕ ਆਏ ਹੋਏ ਨੇ, ਖਰੀਦਦਾਰੀ ਕਰ ਰਹੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਦੇ ਇੱਥੇ ਝੂਲੇ ਪਏ ਹੋਏ ਨੇ ਔਰ ਬੈੱਡ ਲੱਗਿਆ ਹੋਇਆ ਤੇ ਮੋਰ ਪੰਖ ਪਏ ਨੇ, ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਸਮਾਨ ਪਿਆ ਹੋਇਆ ਤੇ ਲੋਕ ਇੱਥੇ ਆ ਰਹੇ ਨੇ ਔਰ 16 ਤਰੀਕ ਇਹ ਤਿਉਹਾਰ ਮਨਾਇਆ ਜਾਵੇਗਾ ਤੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਝ ਨਵਾਂ ਆਇਆ। ਸੋ ਦੁਕਾਨ ਦੇ ਅੰਦਰ ਅਸੀਂ ਮੌਜੂਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਜਾਵਟ ਲਈ ਸਮਾਨ ਪਏ ਹੋਏ ਨੇ। ਇੱਥੇ ਜੇਕਰ ਗੱਲ ਕਰੀਏ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸ਼ਿੰਗਾਰ ਦਾ ਸਮਾਨ ਪਿਆ ਹੋਇਆ, ਵਸਤਰ ਪਏ ਹੋਏ ਨੇ, ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ ਕਈ ਜਿਹੜਾ ਸਮਾਨ ਇੱਥੇ ਪਿਆ ਹੋਇਆ, ਲੋਕ ਇੱਥੇ ਖਰੀਦਦਾਰੀ ਕਰਦੇ ਨੇ। ਪਹਿਲਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਤੁਸੀਂ ਇੱਥੇ ਆਏ ਹੋ, ਤੁਸੀਂ ਕੀ ਕੀ ਕੁਝ ਖਰੀਦ ਰਹੇ ਹੋ ਜੀ? ਭਗਵਾਨ ਸ਼੍ਰੀ ਕ੍ਰਿਸ਼ਨ ਦਾ ਹੈਗਾ 16 ਅਗਸਤ ਨੂੰ janmashtami, ਕੀ ਕੁਝ ਖਰੀਦਦੇ?
अभी ड्रेसेस देख रही हूँ।
ਡਰੈਸਿਸ ਦੇਖ ਰਹੇ ਹੋ?
हाँ जी।
ਜੀ ਬਿਲਕੁਲ, ਇੱਥੇ ਲੋਕ ਆਏ ਹੋਏ ਨੇ, ਡਰੈਸਿਸ ਦੇਖ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਸਮਾਨ ਪਿਆ ਹੋਇਆ, ਉਹ ਖਰੀਦਦੇ ਨੇ। ਤੇ ਇੱਥੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਛ ਇਸ ਵਾਰ ਨਵਾਂ ਆਇਆ, ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਲਗਾਤਾਰ ਇੱਥੇ ਸਮਾਨ ਖਰੀਦ ਰਹੇ ਨੇ ਔਰ 16 ਤਰੀਕ ਨੂੰ janmashtami ਮਨਾਈ ਜਾਵੇਗੀ। ਮੈਮ, ਇਸ ਵਾਰ ਮਾਰਕੀਟ ਦੇ ਵਿੱਚ ਕੀ ਕੁਛ ਨਵਾਂ ਆਇਆ ਜੀ?
मार्केट में बहुत कुछ नया आया है सर। सबसे अच्छी चीज़ सिलिकॉन के ठाकुर जी इस बार जो बहुत वायरल हुए हैं, सिलिकॉन के ठाकुर जी नए आए हैं। बाकी ठाकुर जी के टॉयज़ बहुत नए चीज़ आई है, ठाकुर जी के मोर, घोड़े, शीशा, फ़ोन, लैपटॉप, सब कुछ नया ही आया है। अपनी तरफ से खूब कोशिश करते हैं कि कस्टमर किसी चीज़ को ऐसे ना बोले कि नहीं है, जो अच्छी से अच्छी चीज़ लेटेस्ट आती है वो सब कस्टमर के लिए लेके आते हैं सर।
ਮੈਮ, ਬੇਸ਼ੱਕ ਮੀਂਹ ਵੀ ਪੈ ਰਿਹਾ ਤੇ ਉਸ ਚੀਜ਼ ਨੂੰ ਲੈ ਕੇ ਵੀ ਲੋਕਾਂ ਦਾ ਆਉਣਾ ਜਾਣਾ ਕਿੱਦਾਂ?
बहुत अच्छा लगता है लोगों की इतनी एक्साइटमेंट ठाकुर जी के बर्थडे के लिए देख के कि लोग इतने मतलब इतनी बारिश की परवाह ना करते हुए आ रहे हैं और ठाकुर जी के बर्थडे की शॉपिंग कर रहे हैं।
ਮੈਮ, ਜੇਕਰ ਗੱਲ ਕਰੀਏ ਆਨਲਾਈਨ ਦਾ, ਆਨਲਾਈਨ ਵੀ ਤੁਹਾਨੂੰ ਕੋਈ ਆਰਡਰ ਆਉਂਦੇ ਨੇ ਜਾਂ
हाँ जी, हाँ जी, वो टीम हमारी अलग से वर्क करती है सर। ऑनलाइन हमारा इंटरनेशनल शिपिंग भी है और वर्ल्ड वाइड शिपिंग चलती है हमारी।
ਕੌਣ ਕੌਣ ਸੇ ਦੇਸ਼ ਕੇ होते हैं?
हमारी यूके जाता है, कनाडा जाता है, न्यूजीलैंड जाता है, सब जगह।
ਮੈਮ, ਇਸ ਵਾਰ ਕੁਝ ਖਾਸ ਕੀ ਨਵਾਂ ਨਵਾਂ ਕੀ ਕੁਝ ਹੈ ਇਸ ਵਾਰ ਕੋਈ ਜਿਹੜਾ ਲੋਕਾਂ ਨੂੰ ਖਿੱਚ?
नया हमारे पास मेटल के मुकुट हैं, मल्टी कलर्ड मेटल के मुकुट हैं जो बिल्कुल मतलब रियल लुक देते हैं। जैसे हम लोग अपने आप एसेसरी गोल्ड डायमंड की लेडीज़ जेंट्स अपने आप वेयर करते हैं, वो हमारे पास ये देखिए डिस्प्ले पे लगा हुआ है हमारे सारा। और एक हमारे पास एडी की ज्वेलरी आई है जो बिल्कुल मतलब जस्ट एज डायमंड ही।
ਮੈਮ, ਪਿਛਲੇ ਸਾਲ ਨਾਲੋਂ ਤੇ ਇਸ ਸਾਲ 'ਚ ਕਿੰਨਾ ਕੁ ਕੰਮ ਹੈ, ਕਿੰਨੇ ਕੁ ਲੋਕ ਆ ਰਹੇ ਨੇ, ਬੇਸ਼ੱਕ ਮੀਂਹ ਵੀ ਪੈ ਰਿਹਾ?
सर, ठाकुर जी का बर्थडे एक ऐसा ओकेजन होता है कि उसमें ऐसा नहीं होता कि कंपैरिजन कोई नहीं है कि पिछले साल कैसा था और इस साल कैसा है। ठाकुर जी का बर्थडे हर साल बहुत धूमधाम से लोग मनाते हैं और लोगों में एक्साइटमेंट देख के हमें बहुत अच्छा लगता है।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਇੱਥੇ ਪਹੁੰਚੇ ਹੋ, ਕੀ ਕੀ ਸਮਾਨ ਖਰੀਦਿਆ ਜਾ ਰਿਹਾ? 16 ਤਰੀਕ ਨੂੰ ਕਹਿੰਦੇ janmashtami ਮਨਾਈ ਜਾਵੇਗੀ।
ਹਾਂਜੀ, ਆਹ ਦੇਖੋ ਜੀ, ਸਿਲੀਕੋਨ ਦੇ ਠਾਕੁਰ ਜੀ ਖਰੀਦੇ ਆਪਾਂ ਤੇ ਆਪਣੇ ਘਰ 4 ਨੰਬਰ ਦੇ ਚਾਰ ਠਾਕੁਰ ਜੀ ਹੈਗੇ ਆ, ਉਹ ਪਿੱਤਲ ਵਾਲੇ ਆ। ਅੱਜ ਕੱਲ੍ਹ ਇਹਨਾਂ ਦਾ ਟ੍ਰੈਂਡ ਆ, ਬੱਚੇ ਜਿੱਦਾਂ ਅੱਜ ਕੱਲ੍ਹ ਦੀ ਜਨਰੇਸ਼ਨ ਮੰਗਦੀ ਆ ਆਹ। ਉਹ ਮੇਰੀ ਭੈਣ ਦਾ ਬੇਟਾ ਆਇਆ ਜਲੰਧਰੋਂ, ਉਹ ਉਹਨਾਂ ਨੇ ਸਪੈਸ਼ਲ ਕਿਹਾ ਕਿ ਮੈਨੂੰ ਦੱਸੋ ਕਿ ਸਿਲੀਕੋਨ ਦੇ ਕਿੱਥੋਂ, ਸਾਨੂੰ ਤਾਂ ਇੱਥੋਂ ਹੀ ਮਿਲਦੇ ਆ, ਹਰ ਚੀਜ਼ ਇੱਥੋਂ ਅਵੇਲੇਬਲ ਮਿਲ ਜਾਂਦੀ ਜਦੋਂ ਵੀ ਚਾਹੀਦੀ ਹੋਵੇ।
ਅੱਛਾ। ਅੱਛਾ, ਹਰ ਵਾਰ ਇੱਥੇ ਖਰੀਦ?
ਹਾਂਜੀ।
ਅੱਛਾ, ਹੁਣ ਮਾਰਕੀਟ 'ਚ ਕੀ ਕੁਛ ਨਵਾਂ ਕੀ ਖਰੀਦ ਕੇ ਲੈ ਕੇ ਚੱਲੇ?
ਆਹ ਦੇਖੋ, ਆਹ ਸਿਲੀਕੋਨ ਦੇ ਅੱਜ ਕੱਲ੍ਹ ਚੱਲਦੇ ਆ, ਜਿੱਦਾਂ ਪਹਿਲਾਂ ਪਿੱਤਲ ਦੇ ਚੱਲਦੇ ਹੁੰਦੇ ਸੀਗੇ, ਆਹ ਸੰਗਮਰਮਰ ਉਹਦੇ ਆਉਂਦੇ ਆ ਮਾਰਬਲ ਵਗੈਰਾ ਦੇ, ਅੱਜ ਕੱਲ੍ਹ ਆਹ ਸਿਲੀਕੋਨ ਹੈ, ਜਿੱਦਾਂ ਠਾਕੁਰ ਜੀ ਜਿੱਦਾਂ ਬੱਚਿਆਂ ਦੇ ਹੱਥ ਹੁੰਦੇ ਸੌਫਟ, ਇਹ ਚੀਜ਼ ਹੈ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਖਰੀਦਿਆ ਜੀ?
ਅਸੀਂ ਤਾਂ ਹਲੇ ਤਾਂ ਮੇਰੇ ਆਪਣੀ ਸ਼ਾਪਿੰਗ ਤਾਂ ਹਲੇ ਪਈ ਹੋਈ ਹੈ, ਇੰਨਾ ਬਾਰਿਸ਼ ਹੋ ਰਹੀ ਹੈ, ਪਰ ਆਪਾਂ ਫਿਰ ਵੀ ਪਰਵਾਹ ਨਹੀਂ ਕੀਤੀ।
ਪਰਵਾਹ ਨਹੀਂ ਕੀਤੀ।
ਜਿੱਥੇ ਤੇ ਠਾਕੁਰ ਜੀ ਦਾ ਕੰਮ ਆ ਜਾਵੇ, ਇਹ ਸੇਵਾ ਲਾਤੀ ਹੈ ਠਾਕੁਰ ਜੀ ਨੇ, ਇਸ ਲਈ ਕਰੇ ਜਲੰਧਰ ਜਾਣੇ ਆ।
ਸੇਵਾ ਲਾਤੀ। ਅੱਛਾ, ਜਲੰਧਰ ਜਾਣਾ ਸੀ।
ਹਾਂਜੀ।
ਅੱਛਾ, ਘਰ ਦੇ ਨਾਲ ਆਏ ਹੋਏ ਨੇ ਤੁਹਾਡੇ, ਹੋਰ ਵੀ ਆਏ ਹੋਏ ਨਾਲ?
ਮੇਰੇ ਬੇਟੀ ਆਈ ਹੋਈ ਨਾਲ ਤੇ ਮੇਰੀ ਭੈਣ ਦਾ ਬੇਟਾ ਆਇਆ, ਉਹਨਾਂ ਦੇ ਨਾਲ ਉਹਨਾਂ ਫਰੈਂਡ ਆਏ ਹੋਏ ਆ।
ਅੱਛਾ ਜੀ।
ਉਹ ਕਹਿੰਦੇ ਪਹਿਲਾਂ ਸਾਡਾ ਕੰਮ ਕਰਾਓ, ਤੁਸੀਂ ਤਾਂ ਆਪਣੇ ਜਲੰਧਰ ਲੁਧਿਆਣੇ ਹੀ ਰਹਿੰਦੇ ਸੀ, ਬਾਅਦ ਚੋਂ ਕਰ ਲਈਓ।
ਅੱਛਾ, ਹਰ ਸਾਲ ਆਉਂਦੇ ਨੇ ਜਾਂ ਇਸ ਵਾਰੀ ਆਏ ਆ?
ਨਹੀਂ, ਉਹਨਾਂ ਨੇ ਪਹਿਲੀ ਵਾਰੀ ਲੈ ਕੇ ਜਾਣੇ ਆ ਸਿਲੀਕੋਨ ਵਾਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਅਸੀਂ ਤਾਂ 17-18 ਸਾਲ ਤੋਂ ਲਗਾਤਾਰ ਚਾਰ ਠਾਕੁਰ ਜੀ ਰੱਖੇ ਆ ਪਿੱਤਲ ਦੇ, ਤਾਂ ਹਰ ਮਹੀਨੇ ਵਰਿੰਦਾਵਨ ਜਾਂਦੇ ਆ, ਤਾਂ ਠਾਕੁਰ ਜੀ ਬਹੁਤ ਸੇਵਾ ਕਰਦੇ।
ਜੀ ਬਿਲਕੁਲ, ਤਸਵੀਰਾਂ ਤੁਸੀਂ ਅਲੱਗ-ਅਲੱਗ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਵਸਤਰ ਆ ਜਾਂ ਅਸੀਂ ਬਾਂਸੁਰੀ ਕਹਿ ਸਕਦੇ ਹਾਂ, ਵਸਤਰ ਆ, ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਜਿਹੜਾ ਪਿਆ ਹੋਇਆ ਤੇ ਲੋਕ ਆ ਕੇ ਇੱਥੇ ਖਰੀਦਦਾਰੀ ਕਰ ਰਹੇ ਨੇ। ਬੇਸ਼ੱਕ ਮੌਸਮ ਬਰਸਾਤ ਵਾਲਾ ਮੌਸਮ ਹੈ ਤੇ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਖਰੀਦਦਾਰੀ ਵੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਇੱਥੇ ਐਸੈਸਰੀ ਪਈ ਹੋਈ ਆ। ਜੇਕਰ ਝੂਲਿਆਂ ਦੀ ਗੱਲ ਕਰੀਏ, ਬੈੱਡ ਦੀ ਗੱਲ ਕਰੀਏ, ਸ਼ਿੰਗਾਰ ਦੀ ਗੱਲ ਕਰੀਏ, ਹੋਰ ਕਈ ਤਰ੍ਹਾਂ ਦਾ ਸਮਾਨ ਇੱਥੇ ਦੁਕਾਨ ਤੇ ਮੌਜੂਦ ਆ ਤੇ ਲੋਕ ਖਰੀਦ ਰਹੇ ਨੇ। ਔਰ 16 ਅਗਸਤ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਦਾ Janmashtami ਮਨਾਈ ਜਾਵੇਗੀ। Ludhiana ਤੋਂ ਲਖਵਿੰਦਰ ਸਿੰਘ, DainikSavera ਟੀਵੀ। Janmashtami ਦਾ ਤਿਉਹਾਰ 16 ਤਰੀਕ ਨੂੰ ਮਨਾਇਆ ਜਾ ਰਿਹਾ ਔਰ ਮਾਰਕੀਟ ਦੇ ਵਿੱਚ ਕਿੱਦਾਂ ਦੀਆਂ ਰੌਣਕਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਇੱਥੇ ਲੋਕ ਆਏ ਹੋਏ ਨੇ, ਖਰੀਦਦਾਰੀ ਕਰ ਰਹੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਦੇ ਇੱਥੇ ਝੂਲੇ ਪਏ ਹੋਏ ਨੇ ਔਰ।